ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸੋ ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਉਹਨਾਂ ਦੇ ਬਚਨਾਂ ਦੀ ਸਾਖੀ ਰੂਪ ਵਿੱਚ ਆਪ ਜੀ ਦੇ ਨਾਲ ਸਾਂਝ ਪਾਈਏ ਜੀ। ਆਓ ਸਰਵਣ ਕਰਦੇ ਹਾਂ ਅੱਜ ਦੀ ਸਾਖੀ। ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਖਾਂ ਦੇ ਚਰਨਾਂ ਦੇ ਨਾਲ ਕਾਫੀ ਸੰਗਤ ਜੁੜਨ ਲੱਗੀ। ਦੂਰੋਂ ਦੂਰੋਂ ਲੋਕ ਬਾਬਾ ਜੀ ਦੇ ਦਰਸ਼ਨ ਕਰਨ ਡੇਰੇ ਆਉਣ ਲੱਗੇ। ਬਾਬਾ ਜੀ ਦਾ ਭਜਨ ਦਾ ਪ੍ਰਤਾਪ ਦਿਨੋਂ ਦਿਨ ਵਧਣ ਲੱਗਾ। ਸੋ ਇਸੇ ਤਰ੍ਹਾਂ ਹੀ ਜਦੋਂ ਵੀ ਕਿਸੇ ਕਿਸੇ ਜੀ ਨੇ ਬਾਬਾ ਜੀ ਨੂੰ ਆਪਣੇ ਗ੍ਰਹਿ ਵਿਖੇ ਸੱਦਣਾ ਤਾਂ ਭਾਰੀ ਸੰਗਤ ਜਿੰਨੀ ਵੀ ਡੇਰੇ ਬੈਠੀ ਹੋਣੀ, ਨਾਲ ਹੀ ਬਾਬਾ ਜੀ ਦੇ ਤੁਰ ਪੈਣੀ ਅਤੇ ਉੱਥੇ ਜਾ ਕੇ ਲੱਸੀ ਦਾ ਬਾਟਾ ਜਾਂ ਕਿਸੇ ਜੀਵ ਨੇ ਲੰਗਰ ਬਣਾਇਆ ਹੋਣਾ ਤਾਂ ਬਾਬਾ ਜੀ ਨੇ ਯਥਾ ਅਨੁਸਾਰ ਆਖਣਾ, ਇੱਕ ਇੱਕ ਮੰਨੀ ਜਾਂ ਅੱਧੀ ਅੱਧੀ ਮੰਨੀ ਇਹਨਾਂ ਸਿੰਘਾਂ ਨੂੰ ਵੀ ਛਕਾ ਦਿਓ। ਕਿਸੇ ਦੇ ਉੱਪਰ ਕਦੇ ਵੀ ਇਹ ਨਹੀਂ ਥੋਪਿਆ ਕਿ ਭਾਈ ਇਹਨਾਂ ਨੂੰ ਰੱਜ ਕੇ ਭੋਜਨ ਛਕਾਓ। ਕਦੇ ਵੀ ਕਿਸੇ ਗਰੀਬ ਦਾ ਮਜ਼ਲੂਮ ਦੇ ਉੱਪਰ ਵਧੀਕੀ ਨਹੀਂ ਕੀਤੀ, ਹਮੇਸ਼ਾ ਲੋੜਵੰਦ ਸਿੱਖਾਂ ਦਾ ਸਾਥ ਦਿੱਤਾ। ਇਸੇ ਤਰ੍ਹਾਂ ਭਜਨ ਦਾ ਪ੍ਰਤਾਪ ਵੱਧਦਾ ਗਿਆ ਦਿਨੋਂ ਦਿਨ, ਜੋ ਹਾਲੇ ਤੱਕ ਵੀ ਬਾਬਾ ਜੀ ਦੀ ਕਮਾਈ ਨੂੰ ਫਲ ਲੱਗ ਰਹੇ ਹਨ। ਲੋਕ ਦੂਰੋਂ ਦੂਰੋਂ ਆ ਕੇ ਆਪਦੀਆਂ ਮਨ ਦੀਆਂ ਭਾਵਨਾਵਾਂ ਪੂਰਨ ਕਰ ਰਹੇ ਹਨ। ਸੋ ਇਸੇ ਤਰ੍ਹਾਂ ਇੱਕ ਪਿੰਡ ਕੈਲੇ ਕਲਾਂ ਸੀ, ਸ਼ਾਇਦ ਇਹ ਮੈਨੂੰ ਨਾ ਵਿਸਰਦਾ ਹੋਵੇ, ਉੱਥੋਂ ਦੇ ਇੱਕ ਪਰਿਵਾਰ ਸੀ ਤਾਂ ਉਹ ਹਰ ਸਾਲ ਹੀ ਆਪਣੇ ਗ੍ਰਹਿ ਵਿਖੇ ਲੰਗਰ ਕਰਦੇ ਹੁੰਦੇ ਸਨ ਅਤੇ ਜਦੋਂ ਵੀ ਲੰਗਰ ਪ੍ਰਸ਼ਾਦਾ ਸੰਗਤ ਨੂੰ ਛਕਾਉਣਾ ਤਾਂ ਬਾਬਾ ਜੀ ਨੂੰ ਸੱਦ ਲੈਣਾ, ਆਖਣਾ ਬਾਬਾ ਜੀ ਤੁਸੀਂ ਸਾਡੇ ਕੋਲ ਆਇਓ ਅਤੇ ਆ ਕੇ ਪ੍ਰਸ਼ਾਦੇ ਦੀ ਆਰੰਭਤਾ ਕਰਵਾਇਓ, ਭੋਗ ਲਵਾਇਓ ਸੰਗਤ ਦੇ ਨਾਲ। ਸੋ ਇਸੇ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਗੁਰੂ ਪਿਆਰਿਆਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਆਪ ਜੀ ਕਿਰਪਾ ਕਰਕੇ ਫਲਾਣੇ ਦਿਨ ਅਸਾਂ ਲੰਗਰ ਕਰਨਾ ਹੈ, ਆਪ ਜੀ ਦਰਸ਼ਨ ਦਿਓ, ਸਾਡੀ ਭਾਵਨਾ ਹੈ। ਸੋ ਮਹਾਂਪੁਰਖ ਆਖਣ ਲੱਗੇ, ਠੀਕ ਹੈ ਭਾਈ, ਅਸੀਂ ਤੁਹਾਡੇ ਲੰਗਰ 'ਤੇ ਜ਼ਰੂਰ ਪੁੱਜਾਂਗੇ।
ਕੁਦਰਤ ਰੱਬ ਦੀ, ਉਸ ਦਿਨ ਬਾਬਾ ਜੀ ਦੇ ਨਾਲ ਸੰਗਤ ਵੀ ਕਾਫੀ ਜੁੜੀ ਹੋਈ ਸੀ ਡੇਰੇ ਤੇ ਮਹਾਂਪੁਰਖ ਡੇਰੇ ਦੇ ਵਿੱਚ ਹੀ ਬਿਰਾਜਮਾਨ ਹੋਏ ਸਨ। ਤਾਂ ਫਿਰ ਸੰਗਤ ਨੂੰ ਆਖਣ ਲੱਗੇ, ਚਲੋ ਭਾਈ, ਅੱਜ ਆਪਾਂ ਸਾਨੂੰ ਕਿਸੇ ਨੇ ਲੰਗਰ ਵਾਸਤੇ ਸੱਦਿਆ ਹੈ, ਆਪਾਂ ਉੱਥੇ ਜਾਣਾ ਹੈ। ਤਾਂ ਸਾਰੀ ਸੰਗਤ ਨਾਲ ਹੀ ਬਾਬਾ ਜੀ ਦੇ ਨਾਲ ਚੱਲ ਪਈ। ਜਿਨ੍ਹਾਂ ਦੇ ਕੋਲ ਸਾਈਕਲ, ਉਹ ਸਾਈਕਲ 'ਤੇ ਤੁਰ ਪਏ, ਜਿਹੜੇ ਪੈਦਲ ਸਨ ਉਹ ਪੈਦਲ ਤੁਰ ਪਏ। ਸੋ ਨਾਮ ਜਪਦਿਆਂ ਜਪਾਉਂਦਿਆਂ ਬਾਬਾ ਜੀ ਉਹ ਗੁਰਮੁਖਾਂ ਦੇ ਘਰ ਪਹੁੰਚ ਗਏ। ਜਦੋਂ ਗੁਰਮੁਖਾਂ ਨੇ ਦੇਖਿਆ ਕਿ ਬਾਬਾ ਜੀ ਦੇ ਨਾਲ ਬੜੀ ਸੰਗਤ ਆ ਗਈ ਤੇ ਦਾਲ ਆਪਾਂ ਥੋੜ੍ਹੀ ਜਿਹੀ ਰਿੱਧੀ ਆ ਤੇ ਸਾਡੀ ਬੇਇੱਜ਼ਤੀ ਹੋ ਜਾਣੀ ਤੇ ਇਹ ਪ੍ਰਸ਼ਾਦਾ ਥੁੜ ਜਾਣਾ ਤੇ ਸਾਨੂੰ ਸੰਗਤ ਨੇ ਆਖਣਾ ਤੁਸੀਂ ਸਾਨੂੰ ਲੰਗਰ 'ਤੇ ਸੱਦਿਆ ਤਾਂ ਕੀ ਬਣਾਇਆ, ਕਿਉਂਕਿ ਇਹ ਪ੍ਰਸ਼ਾਦਾ ਤਾਂ ਅੱਧੀ ਸੰਗਤ ਨੂੰ ਵੀ ਨਹੀਂ ਆਉਣਾ। ਐਸੇ ਆਪਣੇ ਮਨ ਦੇ ਵਿੱਚ ਵਿਚਾਰ ਕਰਨ ਲੱਗੇ। ਤਾਂ ਵਿੱਚੋਂ ਹੀ ਪਰਿਵਾਰਕ ਮੈਂਬਰ ਆਖਣ ਲੱਗੇ, ਇੱਦਾਂ ਕਰੋ, ਦਾਲ ਤੇ ਰਿੱਧੀ ਆ, ਇਸ ਵਿੱਚ ਇੱਕ ਬਾਲਟੀ ਪਾਣੀ ਦੀ ਹੋਰ ਪਾ ਦਿਓ, ਭਾਵ ਇਹਨੂੰ ਪਤਲੀ ਕਰ ਦਿਓ ਤੇ ਸੰਗਤ ਵਿੱਚ ਵਰਤਾ ਦੇਵਾਂਗੇ। ਇੱਧਰ ਘਟ ਘਟ ਦੀ ਜਾਣਨਹਾਰ ਬਾਬਾ ਜੀ ਉਹਨਾਂ ਦੀ ਦਿਲ ਦੀ ਰਮਜ ਜਾਣ ਗਏ। ਜੇ ਤਾਂ ਬਾਬਾ ਜੀ 'ਤੇ ਭਰੋਸਾ ਰੱਖ ਕੇ ਕਹਿੰਦੇ, ਮਹਾਂਪੁਰਖੋ ਤੁਸੀਂ ਕਿਰਪਾ ਕਰਨੀ ਆ, ਤੁਸੀਂ ਵਰਤਾਉਣਾ ਹੈ, ਤੁਸੀਂ ਇਸ ਵਿੱਚ ਬਰਕਤ ਪਾਉਣੀ ਹੈ, ਤਾਂ ਮਹਾਂਪੁਰਖਾਂ ਨੇ ਓਨੇ ਦੇ ਵਿੱਚ ਹੀ ਸਾਰਾ ਜੱਗ ਭੁਗਤਾ ਦੇਣਾ ਸੀ ਉਹਨਾਂ ਦਾ। ਪਰ ਉਹ ਆਪਣੀ ਮਨ ਦੀ ਗੱਲ ਮੰਨਣ ਲੱਗੇ ਕਿ ਇਹ ਥੁੜ ਜਾਣਾ ਹੈ। ਜਦੋਂ ਬਾਬਾ ਜੀ ਆਏ ਤੇ ਆ ਕੇ ਉਹਨਾਂ ਦੇ ਘਰ ਪੁੱਜੇ, ਕੁਝ ਮਿੰਟ ਬੈਠੇ ਤੇ ਆਖਣ ਲੱਗੇ, ਭਾਈ ਚਲੋ ਚੱਲੀਏ। ਬਸ ਉਹਨਾਂ ਦੇ ਘਰ ਫੇਰਾ ਹੀ ਪਾਇਆ, ਲੰਗਰ ਨਹੀਂ ਛਕਿਆ, ਕਿਉਂਕਿ ਮਹਾਂਪੁਰਖ ਜਾਣ ਗਏ ਸਨ ਕਿ ਉਹਨਾਂ ਨੇ ਅੱਜ ਕੀ ਕੀਤਾ ਹੈ। ਸੋ ਮਹਾਂਪੁਰਖ ਉਸੇ ਵੇਲੇ ਉੱਠ ਕੇ ਤੁਰ ਪਏ ਅਤੇ ਲਾਗਲੇ ਘਰ ਹੀ ਉਹਨਾਂ ਦੇ ਘਰ ਜਾ ਕੇ ਬੈਠ ਗਏ। ਸਾਰੀ ਸੰਗਤ ਨਾਲ ਹੀ ਉਹਨਾਂ ਦੇ ਘਰ ਵਿੱਚ ਜਾ ਕੇ ਬੈਠ ਗਈ। ਹੁਣ ਇਹ ਪਹਿਲੇ ਪਰਿਵਾਰ ਵਾਲੇ ਆਖਣ ਲੱਗੇ, ਬਾਬਾ ਜੀ ਸਾਡੇ ਚਰਨ ਪਾਓ, ਅਸੀਂ ਲੰਗਰ ਤਿਆਰ ਕੀਤਾ। ਮਹਾਂਪੁਰਖ ਕਹਿੰਦੇ, ਅਸੀਂ ਤੁਹਾਡਾ ਲੰਗਰ ਨਹੀਂ ਛਕਣਾ। ਸੋ ਮਹਾਂਪੁਰਖ ਜਦੋਂ ਦੂਸਰਿਆਂ ਦੇ ਘਰ ਵਿੱਚ ਗਏ ਤਾਂ ਮੰਜੇ 'ਤੇ ਬੈਠੇ, ਸਾਰੀ ਸੰਗਤ ਵੀ ਬੈਠ ਗਈ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੇ।
ਸਾਹਮਣੇ ਇੱਕ ਤੌੜੀ ਦਾਲ ਦੀ ਪਈ ਸੀ, ਜਿਹਨੂੰ ਆਪਾਂ ਪਤੀਲੀ ਵਗੈਰਾ ਕਹਿ ਦਈਏ, ਕਿਉਂਕਿ ਪਰਿਵਾਰ ਨੇ ਆਪਣੇ ਖਾਣ ਜੋਗੀ ਰੱਖੀ ਹੋਵੇਗੀ, ਆਪਣੇ ਜੋਗੀ ਦਾਲ ਬਣਾਈ ਹੋਵੇਗੀ। ਤਾਂ ਮਹਾਂਪੁਰਖਾਂ ਨੇ ਆਖਿਆ, ਭਾਈ ਪ੍ਰਸ਼ਾਦਾ ਤਿਆਰ ਕਰੋ। ਉਹ ਪਰਿਵਾਰ ਨੇ ਸੱਤ ਕਹਿ ਕੇ ਆਖਿਆ, ਬਾਬਾ ਜੀ ਠੀਕ ਹੈ। ਆਖਣ ਲੱਗੇ, ਕੁਛ ਨਹੀਂ ਬਣਾਉਣਾ, ਜਿਹੜੀ ਦਾਲ ਬਣੀ ਤੁਹਾਡੇ ਘਰ ਉਹੀ ਵਰਤਾ ਦਿਓ। ਸਤ ਵਚਨ ਕਹਿ ਕੇ ਉਸ ਪਰਿਵਾਰ ਨੇ ਬਾਬਾ ਜੀ ਦੇ ਹੁਕਮ ਦੀ ਪਾਲਣਾ ਕੀਤੀ। ਕਹਿੰਦੇ ਇੱਕ ਇੱਕ ਮੰਨੀ ਸਾਰਿਆਂ ਨੂੰ ਛਕਾਓ। ਉਹਨਾਂ ਪਰਿਵਾਰ ਨੇ ਪ੍ਰਸ਼ਾਦੇ ਤਾਂ ਉਸੇ ਵੇਲੇ ਲਾਹ ਲਏ ਤੇ ਦਾਲ ਉਸੇ ਨੂੰ ਹੀ ਵਰਤਾਉਣ ਲੱਗ ਪਏ। ਕਹਿੰਦੇ ਉਹ ਜਿਹੜੀ ਦਾਲ ਸੀ ਪਤੀਲੀ ਦੇ ਵਿੱਚ ਪਈ, ਉਸ ਦੇ ਨਾਲ ਹੀ ਸਾਰੀ ਸੰਗਤ ਨੇ ਪ੍ਰਸ਼ਾਦਾ ਛਕਿਆ ਤੇ ਪਰ ਦਾਲ ਫੇਰ ਓਨੇ ਦੀ ਓਨੀ। ਕਹਿਣ ਤੋਂ ਭਾਵ ਕਿ ਜੇ ਉਹਨਾਂ ਨੇ ਸ਼ਰਧਾ ਦੇ ਨਾਲ ਹੀ ਛਕਾਇਆ ਤਾਂ ਮਹਾਂਪੁਰਖਾਂ ਨੇ ਬਰਕਤ ਵੀ ਉਹਨਾਂ ਦੇ ਉਹਨਾਂ ਬਰਤਨਾਂ ਦੇ ਵਿੱਚ ਭਰ ਦਿੱਤੀ, ਉਹਨਾਂ ਸਬਜ਼ੀਆਂ, ਉਹਨਾਂ ਦਾਲਾਂ ਦੇ ਵਿੱਚ ਬਰਕਤ ਭਰ ਦਿੱਤੀ, ਜਿਸ ਦੇ ਨਾਲ ਹੋਰ ਵੀ ਭਾਵੇਂ ਸੌ ਸਰੀਰ, ਦੋ ਸੌ ਸਰੀਰ ਆ ਜਾਂਦਾ, ਮਹਾਂਪੁਰਖਾਂ ਨੇ ਉਹਨਾਂ ਨੂੰ ਵੀ ਰਜਾ ਦੇਣਾ ਸੀ, ਕਿਉਂਕਿ ਬਰਕਤ ਤਾਂ ਨਾਮ ਦੀ ਸੀ। ਜੇ ਮਹਾਂਪੁਰਖ ਜਿੱਧਰ ਇਸ਼ਾਰਾ ਕਰ ਦਿੰਦੇ, ਉੱਧਰ ਬਰਕਤਾਂ ਜਾਂ ਰਿੱਧੀਆਂ ਸਿੱਧੀਆਂ ਤਾਂ ਆਪ ਭੱਜ ਭੱਜ ਕੇ ਜਾਂਦੀਆਂ ਹਨ ਕਿ ਮਹਾਂਪੁਰਖਾਂ ਨੇ ਸਾਨੂੰ ਹੁਕਮ ਲਾਇਆ ਹੈ। ਸੋ ਮਹਾਂਪੁਰਖਾਂ ਦੇ ਬਚਨਾਂ ਦੇ ਨਾਲ ਸਾਰਿਆਂ ਨੇ ਪ੍ਰਸ਼ਾਦਾ ਛਕਿਆ ਤੇ ਪ੍ਰਸੰਨ ਹੋ ਗਏ। ਤਾਂ ਜਦੋਂ ਇਸ ਗੱਲ ਦਾ ਉਸ ਪਰਿਵਾਰ ਨੂੰ ਪਤਾ ਲੱਗਾ ਤੇ ਆਪਣੀ ਗਲਤੀ ਤੇ ਸ਼ਰਮਿੰਦਾ ਹੋਣ ਲੱਗੇ, ਆਖਣ ਲੱਗੇ, ਮਹਾਂਪੁਰਖੋ ਸਾਨੂੰ ਮਾਫ ਕਰਿਓ, ਅਸੀਂ ਕੁਝ ਹੋਰ ਸੋਚਿਆ ਸੀ ਕਿ ਸ਼ਾਇਦ ਸਾਡੀ ਬੇਇੱਜ਼ਤੀ ਨਾ ਹੋ ਜਾਵੇ ਕਿ ਸੰਗਤ ਤਾਂ ਸੱਦ ਲਈ, ਪ੍ਰਸ਼ਾਦਾ ਕਿਸੇ ਨੂੰ ਪੂਰਾ ਨਹੀਂ ਆਇਆ। ਤਾਂ ਮਹਾਂਪੁਰਖ ਨੇ ਬਚਨ ਕੀਤਾ ਵੀ ਭਾਈ ਇਹ ਗੁਰੂ ਨਾਨਕ ਦਾ ਲੰਗਰ ਹੈ, ਇਸ ਵਿੱਚ ਕਦੇ ਵੀ ਤੋਟ ਨਹੀਂ ਆਉਂਦੀ, ਇਹ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਚੱਲਦਾ ਹੈ। ਜੇ ਕਿਸੇ ਦੀ ਨੀਤ ਸਾਫ਼ ਹੈ ਤੇ ਸ਼ਰਧਾ ਭਾਵਨਾ ਦੇ ਨਾਲ ਛਕਾਉਂਦਾ ਹੈ ਤਾਂ ਇਹ ਕਦੇ ਥੁੜ ਨਹੀਂ ਸਕਦਾ। ਸੋ ਮਹਾਂਪੁਰਖਾਂ ਦੀ ਐਸੀ ਕਰਨੀ ਸੀ। ਸੋ ਜਿਸ ਵੀ ਭਾਵਨਾ ਦੇ ਨਾਲ ਜਦੋਂ ਵੀ ਕੋਈ ਮਹਾਂਪੁਰਖਾਂ ਦੇ ਕੋਲ ਆਇਆ ਤਾਂ ਮਹਾਂਪੁਰਖਾਂ ਨੇ ਉਹਨਾਂ ਦੀ ਉਸੇ ਹਿਸਾਬ ਦੀ ਉਹਦੀ ਸ਼ਰਧਾ ਪੂਰੀ ਕੀਤੀ, ਉਹਦੀ ਮਨੋਕਾਮਨਾ ਪੂਰਨ ਕੀਤੀ। ਸੋ ਆਓ ਆਪਾਂ ਵੀ ਸ਼ਰਧਾ, ਪ੍ਰੇਮ ਭਾਵਨੀ ਦੇ ਨਾਲ ਮਹਾਂਪੁਰਖਾਂ ਦੇ ਬਚਨਾਂ ਦੀ ਪਾਲਣਾ ਕਰੀਏ, ਮਲਪਾ ਖਾਣਾ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲ ਕਰੀਏ, ਕਿਉਂਕਿ ਘਟ ਘਟ ਕੇ ਜਾਣਨਹਾਰ ਹਨ ਮਹਾਂਪੁਰਖ, ਉਹ ਸਾਡੀ ਕੈਸੀ ਬਿਰਤੀ ਆ ਉਹ ਜਾਣਦੇ ਹਨ। ਸੋ ਆਪਾਂ ਵੀ ਮਲਪਾ ਖਾਣਾ ਦੇ ਤਿਆਗ ਕਰੀਏ, ਗੁਰੂ ਵਾਲੇ ਬਣੀਏ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਵੀਰ ਸਹਿਯੋਗ ਕਰਨ ਜੋਗੇ ਹਨ, ਸੋ ਕਿਰਪਾ ਕਰਕੇ ਸਾਡਾ ਸਾਥ ਵੀ ਦਿਓ, ਤਾਂ ਜੋ ਅਸੀਂ ਹੋਰ ਚੰਗੀ ਤਰ੍ਹਾਂ ਬਾਬਾ ਜੀ ਦੇ ਬਚਨ ਘਰ ਘਰ ਪਹੁੰਚਾ ਸਕੀਏ, ਕਿਉਂਕਿ ਹਰ ਇੱਕ ਕਾਰਜ ਕਰਨ ਲਈ ਮਾਇਆ ਦੀ ਲੋੜ ਹੁੰਦੀ ਹੈ। ਸੋ ਕਿਰਪਾ ਕਰਕੇ ਜਿਹੜੇ ਵੀਰ ਨੂੰ ਮਹਾਂਪੁਰਖਾਂ ਨੇ ਮਾਇਆ ਦਿੱਤੀ। ਸੋ ਕਿਰਪਾ ਕਰਕੇ ਥੋੜ੍ਹਾ ਬਹੁਤ ਸਹਿਯੋਗ ਕਰਨ ਦੀ ਖੇਚਲ ਕਰਨ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣਯੋਗ ਹੈ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।